ਰਾਤ ਰੁਕੇ ਸੀ ਅਸੀਂ ਸ਼੍ਰੀਨਗਰ। ਮੌਸਮ ਪੰਜਾਬ ਵਰਗਾ ਹੀ ਸੀ ਆ, ਹੁਣ ਵੀ ਤੁਸੀਂ ਦੇਖ ਰਹੇ ਹੋ ਧੁੱਪ ਬਹੁਤ ਹੈ। ਲੇਹ ਵੱਲ ਚੱਲੇ ਆ ਹੁਣ ਤੇ ਦੇਖਦੇ ਸ਼ਾਇਦ ਕੋਈ ਮੌਸਮ ਚੇਂਜ ਹੋਵੇ। ਨਿਆਣਿਆਂ ਨੇ ਤੇ ਚਾਅ ਨਾਲ ਜੈਕਟਾਂ ਲਈਆਂ ਵੀ ਮੋਟੀਆਂ ਜੈਕਟਾਂ ਪਾਵਾਂਗੇ। ਅਜੇ ਤੱਕ ਤੇ ਟੀ-ਸ਼ਰਟਾਂ 'ਚ ਚੱਲ ਰਿਹਾ। ਗੱਡੀ ਏਸੀ ਚੱਲਦੀ ਗਈ, ਹਜੇ ਵੀ ਏਸੀ ਚੱਲ ਰਿਹਾ ਗੱਡੀ ਦੇ ਵਿੱਚ ਲੇਹ ਨੂੰ ਜਾਂਦਿਆਂ ਵੀ। ਰਾਤ ਸ਼੍ਰੀਨਗਰ 'ਚ ਮੀਂਹ ਪੈਂਦਾ ਰਿਹਾ, ਪਰ ਹੁਣ ਹਾਲਾਤ ਮਾੜੇ ਹੀ ਹੈ। ਤੇ ਸਾਡੀ ਗੱਡੀ ਵੀ ਕੁੱਲ 677 ਕਿਲੋਮੀਟਰ ਚੱਲ ਗਈ ਹੈ। ਮਾਈਲੇਜ ਚੰਗੀ ਦਿੱਤੀ ਖੈਰ, ਲਗਭਗ ਕੱਲ੍ਹ ਚੈੱਕ ਕੀਤੀ ਸੀ, 17 ਪੁਆਇੰਟ ਕੁਛ ਦੀ ਐਵਰੇਜ ਸੀ ਇਹਦੀ, ਮਾਈਲੇਜ ਸੀ ਗੱਡੀ ਦੀ। ਉਮੀਦ ਨਹੀਂ ਸੀ, ਏਸੀ ਚੱਲਦਾ ਆ ਨਾਲੇ ਸਾਰਾ, ਤੇ ਉਮੀਦ ਨਹੀਂ ਸੀ ਵੀ i20 ਇੰਨੀ ਵਧੀਆ ਪਰਫਾਰਮੈਂਸ ਦੇਗੀ, ਪਰ ਬਹੁਤ ਵਧੀਆ ਗੱਡੀ ਹੈ। ਖੈਰ, ਅੱਜ ਲੇਹ ਨੂੰ ਚੱਲ ਰਹੇ ਆ ਤੇ ਲੇਹ ਦੀ ਯਾਤਰਾ ਤੁਹਾਨੂੰ ਕਰਾਉਣੇ ਆ। ਪੱਥਰ ਸਾਹਿਬ ਗੁਰਦੁਆਰਾ ਵੀ ਆਏਗਾ ਰਸਤੇ 'ਚ, ਸੋਨਮਰਗ। ਸੋਨਮਰਗ ਵੈਸੇ ਰੁਕਾਂਗੇ ਤੇ ਨਹੀਂ, ਪਰ ਬਾਕੀ ਦਿਖਾਉਣੇ ਆ ਤੁਹਾਨੂੰ ਅੱਗੇ। ਚੱਲਦੇ ਚੱਲਦੇ ਸੋਨਮਰਗ ਆ ਗਏ ਆ ਤੇ ਟ੍ਰੈਫਿਕ ਬਹੁਤ ਸੀ ਰਸਤੇ ਵਿੱਚ। ਆ ਬ੍ਰਿਜ ਬਣ ਰਹੇ ਆ ਤੇ ਟਨਲ ਇੱਥੇ ਵੀ ਬਣ ਰਹੀ ਆ। ਸੋਨਮਰਗ ਨਿਕਲਦੇ ਹੀ ਤੁਹਾਨੂੰ ਟਨਲ 'ਚ ਲੈ ਜਾਣਗੇ ਅੱਗੇ ਫਿਰ। ਟ੍ਰੈਫਿਕ ਅੱਤ ਸੀ, ਮਤਲਬ ਹੱਦੋਂ ਵੱਧ। ਆ ਝਰਨਾ ਇੱਕ ਡਿੱਗ ਰਿਹਾ ਹੈ ਤੇ ਕੁਦਰਤ ਦੀਆਂ ਨਿਆਮਤਾਂ, ਪਾਣੀ ਦੇਖੋ ਕਿੰਨਾ ਸਾਫ਼ ਹੈ, ਦੇਖੋ। ਉਹ ਪੰਜਾਬ ਵਾਲਿਓ, ਸਾਂਭ ਲਓ ਪਾਣੀ, ਬੁਰਾ ਹਾਲ ਹੋਣਾ ਜੇ। ਆਹ ਦੇਖੋ ਝਰਨਾ। ਅੱਗੇ ਹੁਣ ਲੇਹ ਨੂੰ ਜਾ ਰਹੇ ਹਾਂ ਤੇ ਹੁਣ ਦਿਖਾਉਂਦੇ ਜਾਵਾਂਗੇ ਤੁਹਾਨੂੰ ਥੋੜ੍ਹਾ ਥੋੜ੍ਹਾ ਕਰਕੇ ਅੱਗੇ। ਵਿੱਚ ਟ੍ਰੈਫਿਕ ਜ਼ਿਆਦਾ ਸੀ, ਟ੍ਰੈਫਿਕ ਕਰਕੇ ਜ਼ਿਆਦਾ ਨਹੀਂ ਵਿਖਾ ਸਕੇ। ਸ਼੍ਰੀਨਗਰ ਤੋਂ ਚੱਲੇ ਸੀ ਸਵੇਰੇ ਅੱਜ, ਅੱਤ ਦੀ ਗਰਮੀ ਤੋਂ ਨਿਕਲੇ ਬਾਹਰ ਤੇ ਸੋਨਮਰਗ ਤੱਕ ਰਸ਼ ਸੀ, ਟ੍ਰੈਫਿਕ ਵੀ ਬਹੁਤ ਜ਼ਿਆਦਾ ਸੀ। ਉੱਥੋਂ ਨਿਕਲੇ ਆ ਤੇ ਬਾਲਤਾਲ ਨੂੰ, ਕਿਉਂਕਿ ਅਮਰਨਾਥ ਯਾਤਰਾ ਚੱਲ ਰਹੀ ਹੈ ਤੇ ਉੱਥੋਂ ਤੱਕ ਕੁਝ ਕੁ ਟ੍ਰੈਫਿਕ ਆਇਆ। ਹੁਣ ਅੱਗੇ ਟ੍ਰੈਫਿਕ ਕਾਫੀ ਜ਼ਿਆਦਾ ਘਟ ਗਿਆ, 70% ਟ੍ਰੈਫਿਕ ਘਟ ਗਿਆ ਹੈ ਅੱਗੋਂ। ਤੇ ਵਿਊ ਜਿਹੜੇ ਆ, ਆਹ ਦੇਖੋ ਇੱਧਰ ਬਰਫਾਂ ਵਾਲੇ ਗਲੇਸ਼ੀਅਰ ਤੁਹਾਨੂੰ ਇੱਥੇ ਹੀ ਦਿਸਣ ਲੱਗ ਪਏ ਆ। ਝਾਕੇ ਬਾਕੇ ਬੜੇ ਸੋਹਣੇ ਹੋ ਗਏ ਆ ਹੁਣੇ ਹੀ। ਦੇਖਣ ਨੂੰ ਕਾਫੀ ਕੁਛ ਹੈ। ਮੈਂ ਸੋਚ ਰਿਹਾ ਸੀ ਕਿ ਸ਼ਾਇਦ ਇੱਥੇ ਜੁਲਾਈ ਦੇ ਵਿੱਚ ਆਇਆ ਰਸ਼ ਘਟ ਜਾਏਗਾ, ਕਿਉਂਕਿ ਉੱਤਰਾਖੰਡ, ਹਿਮਾਚਲ ਬਿਲਕੁਲ ਖਾਲੀ ਹੋ ਜਾਂਦਾ ਜੁਲਾਈ ਦੇ ਵਿੱਚ, ਜੂਨ ਤੋਂ ਬਾਅਦ। ਇੱਥੇ ਉਹ ਤੁਹਾਨੂੰ ਹੈਲੀਕਾਪਟਰ ਵੀ ਸ਼ਾਇਦ ਵਿੱਚ ਦਿਸ ਰਿਹਾ ਹੋਏਗਾ। ਇਹ ਅਮਰਨਾਥ ਯਾਤਰੀਆਂ ਨੂੰ ਲੈ ਕੇ ਜਾਂਦਾ ਹੈ ਤੇ ਲੈ ਕੇ ਆਉਂਦਾ ਹੈ। ਇੱਥੇ ਜੁਲਾਈ ਦੇ ਵਿੱਚ ਰਸ਼ ਜਿਹੜਾ ਹੈ ਨਾ, ਉਹ ਘਟਦਾ ਨਹੀਂ, ਕਿਉਂਕਿ ਅਮਰਨਾਥ ਯਾਤਰਾ ਸ਼ੁਰੂ ਹੋ ਜਾਂਦੀ ਹੈ, ਇਸ ਕਰਕੇ ਉਹ ਹੋਰ ਰਸ਼ ਪੈਣਾ ਜ਼ਿਆਦਾ ਪੈਣ ਲੱਗ ਪੈਂਦਾ ਹੈ। ਬਾਕੀ ਮੌਸਮ ਇੱਥੇ ਆ ਕੇ ਇੰਨਾ ਕੁ ਠੰਡਾ ਹੋ ਗਿਆ, ਮਤਲਬ ਆਨੰਦ ਹੀ ਆ ਗਿਆ, ਨਜ਼ਾਰਾ ਹੀ ਆ ਗਿਆ। ਵਿਖਾਉਂਦੇ ਜਾਂਦੇ ਆ ਤੁਹਾਨੂੰ ਨਾਲ ਨਾਲ। ਪ੍ਰਭਪ੍ਰੀਤ ਸਿੰਘ ਜੀ ਵੀਡੀਓਗ੍ਰਾਫਰ ਨੇ ਸਾਡੇ, ਜਿਹੜੇ ਵੀਡੀਓ ਬਣਾ ਰਹੇ ਨੇ ਤੁਹਾਡੀ। ਅੱਗੇ ਨਾਲੋਂ ਫਰਕ ਪੈ ਗਿਆ ਵੀਡੀਓ ਬਣਾਉਣ ਚ, ਹੁਣ ਸੋਹਣੀ ਬਣਾਉਣ ਲੱਗ ਪਿਆ ਜੀ।
ਜਿਵੇਂ ਜਿਵੇਂ ਅੱਗੇ ਵਧਦੇ ਜਾਂਦੇ ਆ, ਝਾਕੇ ਬਾਕੇ ਬਾਹਲੇ ਹੀ ਸੋਹਣੇ ਹੁੰਦੇ ਜਾਂਦੇ। ਹਰ ਪਾਸੇ ਬਰਫ਼ ਹੀ ਬਰਫ਼ ਦਿਸਣ ਲੱਗ ਪਈ ਹੈ। ਜੋਜਿਲਾ ਪਾਸ ਅੱਜ ਆਪਾਂ ਕ੍ਰਾਸ ਕਰਨਾ ਹੈ ਤੇ ਜੋਜਿਲਾ ਪਾਸ ਕ੍ਰਾਸ ਕਰਕੇ ਫਿਰ ਪੱਥਰ ਸਾਹਿਬ ਗੁਰਦੁਆਰਾ ਵੀ ਆਏਗਾ, ਜੇ ਰੋਡ ਕਲੀਅਰ ਰਿਹਾ ਤੇ। ਵੈਸੇ ਤਾਂ ਅੱਗੋਂ ਗੱਡੀਆਂ ਆ ਰਹੀਆਂ ਨੇ, ਇਹ ਕਈ ਗੱਡੀਆਂ ਕਾਰਗਿਲ ਤੱਕ ਦੀਆਂ ਵੀ ਹੁੰਦੀਆਂ। ਤੇ ਜੋਜ਼ਿਲਾ ਪਾਸ ਜਿਹੜਾ ਹੈ ਉਹ ਅੱਜ ਕ੍ਰਾਸ ਕਰਨਾ ਹੈ ਤੇ ਉਦੋਂ ਬਾਅਦ ਪੱਥਰ ਸਾਹਿਬ, ਫਿਰ ਲੇਹ ਅੱਜ ਦਾ ਜਿਹੜਾ ਉਹ ਸਟੇ ਆਪਾਂ ਕਰਾਂਗੇ ਤੇ ਝਾਕੇ ਬਾਕੇ ਵਿਖਾਉਂਦੇ ਜਾਵਾਂਗੇ ਇਦਾਂ ਹੀ ਤੁਹਾਨੂੰ। ਇਹ ਹੈ ਬਾਲਟਾਲ ਬੇਸ ਕੈਂਪ ਅਮਰਨਾਥ ਯਾਤਰੀਆਂ ਦੇ ਵਾਸਤੇ। ਵੇਖੋ ਕਿੰਨੀ ਕਮਾਲ ਕੀਤੀ ਪਈ ਆ। ਇੱਥੋਂ ਤੱਕ ਥੱਲੇ ਗੱਡੀਆਂ ਜਿਹੜੀਆਂ ਉਹ ਦਿਸ ਰਹੀਆਂ, ਮਤਲਬ ਗੱਡੀਆਂ ਆਉਂਦੀਆਂ ਹੋਣਗੀਆਂ ਇੱਥੋਂ ਤੱਕ। ਉਹ ਦੇਖੋ, ਇਹਦੋਂ ਅੱਗੇ ਸ਼ਾਇਦ ਫਿਰ ਪੈਦਲ ਰਸਤਾ ਹੋਏਗਾ। ਦੇਖੋ ਝਾਕੇ ਬਾਕੇ। ਕਾਰਗਿਲ ਤੋਂ ਅਜੇ ਪਿੱਛੇ ਆ ਤੇ ਚੜ੍ਹਾਈ ਬਹੁਤ ਜ਼ਿਆਦਾ ਆ ਗਈ ਇੱਕੋ ਵਾਰ। ਪਹਿਲਾਂ ਸੜਕ ਕੁਛ ਖਰਾਬ ਸੀ, ਪਰ BRO ਨੇ ਆਹ ਕੰਮ ਬਹੁਤ ਵਧੀਆ ਕੀਤਾ। BRO, border road organisation, ਜਿਹੜੀ ਇਹਨਾਂ ਸੜਕਾਂ ਨੂੰ ਰੱਖ ਰਖਾਵ ਕਰਦੀ ਤੇ ਬਣਾਉਂਦੀ ਵੀ ਹੈ। ਆਹ ਲੌਕ ਟਾਈਲ ਦੇਖੋ ਤੁਸੀਂ, ਥੱਲੇ ਲੱਗੀ ਹੋਣੀ ਹੈ, ਲੌਕ ਟਾਈਲ ਲੱਗੀ ਹੈ। ਚੜ੍ਹਾਈ ਕਾਫੀ ਹੈ, ਲੌਕ ਟਾਈਲ ਕਰਕੇ ਮਤਲਬ ਸੜਕ ਟੁੱਟਦੀ ਨਹੀਂ ਹੈ ਫਿਰ। ਆਹ ਦੇਖੋ, ਸਾਹਮਣੇ ਗਲੇਸ਼ੀਅਰ ਵੀ ਤੁਹਾਨੂੰ ਦਿਸੇਗਾ ਹੁਣ। ਆਹ ਦੇਖੋ, ਇਹ ਗਲੇਸ਼ੀਅਰ ਕੱਟ ਕੇ ਦੇਖੋ ਸੜਕ ਬਣਾਈ ਆ। ਹਾਂ, ਇਹ ਵੀ ਤੁਸੀਂ ਦੇਖ ਲਓ ਵੀ ਦਿਲ 'ਚ ਇਹ ਨਾ ਰਵੇ ਵੀ ਸਾਰੀ ਸੜਕ ਵਧੀਆ ਹੀ ਆਉਣੀ ਹੈ, ਇਹੋ ਜਿਹੀ ਵੀ ਆਉਣੀ ਹੈ। ਆਹ ਪਾਣੀ ਗਲੇਸ਼ੀਅਰ ਦੇ ਥੱਲਿਓਂ ਨਿਕਲਦਾ ਪਿਆ ਹੈ ਤੇ ਵੇਖੋ ਗਲੇਸ਼ੀਅਰ। ਸੜਕਾਂ ਹਰ ਤਰ੍ਹਾਂ ਦੀਆਂ ਹੀ ਆਉਣੀਆਂ ਹੈ। ਤੇ ਦੂਜੇ ਗੇਅਰ 'ਚ ਗੱਡੀ ਜਾ ਰਹੀ ਹੈ, ਤੀਜਾ ਗੇਅਰ ਕਿਤੇ ਕਿਤੇ ਗੱਡੀ ਮੰਗਦੀ ਹੈ। ਤੇ ਤੁਸੀਂ ਦੇਖੋ ਵੀ ਜਿਹੜੇ ਗਲੇਸ਼ੀਅਰ ਬੜੇ ਉੱਚੇ ਉੱਚੇ ਦੂਰ ਦੂਰ ਦਿਖਦੇ ਸੀ, ਉਹ ਗਲੇਸ਼ੀਅਰ ਦੇ ਕੋਲੋਂ ਲੰਘਦੇ ਪਏ ਆ ਤੇ ਉਚਾਈ ਤੇ ਫਿਰ ਆਪਣੇ ਆਪ ਹੀ ਜ਼ਿਆਦਾ ਹੋਣੀ ਹੈ। ਪਰ ਮੌਸਮ ਦੀ ਤਬਦੀਲੀ ਬਹੁਤ ਹੋ ਗਈ, ਠੰਡਾ ਹੋ ਗਿਆ, ਧੁੱਪ ਨਿਕਲਣ ਕਰਕੇ ਥੋੜ੍ਹੀ ਜਿਹੀ ਗਰਮੀ ਫੀਲ ਹੁੰਦੀ ਸੀ, ਹੁਣ ਉਹ ਵੀ ਨਹੀਂ ਹੋ ਰਹੀ। ਜਿਹੜੇ ਗਲੇਸ਼ੀਅਰ ਦੂਰ ਦੂਰ ਦਿਖਦੇ ਸੀ, ਹੁਣ ਬਿਲਕੁਲ ਹੀ ਨੇੜੇ ਹੋ ਗਏ।
ਚਲਦੇ ਚਲਦੇ ਜ਼ੋਜ਼ੀਲਾ ਪਾਸ ਆ ਗਏ ਆਂ। ਜ਼ੋਜ਼ੀਲਾ ਪਾਸ। ਠੰਡ ਇੱਥੇ ਆ ਕੇ ਲੱਗ ਰਹੀ ਹੁਣ ਥੋੜ੍ਹੀ ਥੋੜ੍ਹੀ। ਆਹ ਦੇਖੋ, ਸ੍ਰੀਨਗਰ 108 ਕਿਲੋਮੀਟਰ, ਜੰਮੂ 404, ਲੈਟੀਟਿਊਡ ਹੈ 11,649 ਫੁੱਟ। ਇੱਦਾਂ ਦਾ ਹੈ ਸਭ ਦੇਖਣ ਵਾਲਾ ਝਾਕਾ ਬਾਕਾ। ਬਹੁਤ ਸੋਹਣਾ, ਬਹੁਤ ਸੋਹਣੀ ਜਗ੍ਹਾ। ਦੇਖੋ। ਇੱਥੇ ਲੋਕ ਫੋਟੋਆਂ ਖਿਚਾਉਂਦੇ ਆ। You are the standing at the Zojila Pass, 11649 feet. I love BRO. BRO ਬਰੋ ਨਹੀਂ ਹੈ, BRO ਹੈ ਬਾਰਡਰ ਰੋਡ ਆਰਗੇਨਾਈਜੇਸ਼ਨ। ਇਹ ਇੱਥੋਂ ਦੀਆਂ ਸੜਕਾਂ ਬਣਾਉਂਦੀ ਹੈ ਤੇ ਸੜਕਾਂ ਦਾ ਰੱਖ ਰਖਾਵ ਕਰਦੀ ਹੈ ਸਾਰਾ ਇਹ। ਜ਼ੋਜ਼ੀਲਾ ਪਾਸ। ਕੱਲ੍ਹ ਤੱਕ ਤੇ ਗਰਮੀ ਸੀ, ਅੱਜ ਕੁਛ ਸਾਹ ਆਇਆ। ਉਹ ਟੱਬਰ ਸਾਡਾ ਤਾਂਹ ਚੜ੍ਹਿਆ ਜਾਂਦਾ, ਕਹਿੰਦੇ ਵੀ ਉੱਤੇ ਜਾ ਕੇ ਵੇਖਣਾ ਹੈ। ਵੈਸੇ ਇੱਦਾਂ ਦੇ ਇਲਾਕੇ ਘੱਟ ਹੀ ਨਜ਼ਰ ਆਉਂਦੇ ਆ। ਪਿੱਛੇ ਸੜਕ ਤੁਸੀਂ ਦੇਖੀ, ਕਾਫੀ ਜ਼ਿਆਦੀ ਚੜ੍ਹਾਈ ਸੀ। i20 ਲਗਭਗ ਦੂਜੇ ਗੇਅਰ 'ਚ ਹੀ ਆਈ ਹੈ। ਟ੍ਰੈਫਿਕ ਘੱਟ ਸੀ, ਟ੍ਰੈਫਿਕ ਇੰਨਾ ਜ਼ਿਆਦਾ ਨਹੀਂ ਸੀ, ਪਿੱਛੇ ਹੀ ਸੀ ਸੋਨਮਰਗ ਤੱਕ। ਉਸ ਤੋਂ ਬਾਅਦ ਟ੍ਰੈਫਿਕ ਘੱਟ ਗਿਆ ਸੀ। ਆਹ ਉੱਤੇ ਜਾ ਕੇ, ਨੇੜੇ ਜਾ ਕੇ ਵਿਖਾਉਣੇ, ਸਾਹ ਚੜ੍ਹਨ ਲੱਗ ਪਿਆ ਵੀ। ਇਹੋ ਜਿਹੇ ਫੁੱਲ ਇੱਥੇ ਨੇ, ਵਿਰਲੇ ਟਾਵੇਂ ਹੀ ਨੇ, ਜ਼ਿਆਦੇ ਨਹੀਂ। ਇਹਨਾਂ ਉਚਾਈਆਂ ਤੇ ਇਹ ਵੀ ਬੜੀ ਵੱਡੀ ਗੱਲ ਹੈ ਜੀ। ਉਹ ਬੈਠਾ ਸਾਡਾ ਟੱਬਰ। ਜ਼ੋਜ਼ੀਲਾ ਪਾਸ।
ਐਲਟੀਟਿਊਡ 11,349 ਫੁੱਟ, 360 ਡਿਗਰੀ ਦਾ ਝਾਕਾ ਬਾਕਾ। ਪਹਾੜ ਦੇਖੋ, ਗਗਨ ਚੁੰਬੀ ਪਹਾੜ, ਬਿਲਕੁਲ ਘੋਨੇ ਮੋਨੇ ਪਹਾੜ ਨੇ। ਬਹੁਤ ਠੰਡੀ ਹਵਾ, ਟੀ-ਸ਼ਰਟ ਤੇ ਪਾਈ ਆ ਮੈਂ, ਪਰ ਹਾਲ ਮਾੜਾ ਹੈ, ਕਿਉਂਕਿ ਗੱਡੀ ਵਿੱਚ ਬੈਠਿਆਂ ਫਿਰ ਗਰਮੀ ਫੀਲ ਹੁੰਦੀ, ਇਸ ਕਰਕੇ। ਹੁਣ ਅੱਗੇ ਚੱਲਦੇ ਆਂ ਜ਼ੋਜ਼ੀਲਾ ਪਾਸ ਤੋਂ ਕਾਰਗਿਲ ਤੇ ਫਿਰ ਲੇਹ ਵੱਲ। ਵੇਖਣ ਨੂੰ ਬੜਾ ਕੁਛ ਇੱਥੇ, ਦਿਲ ਤੇ ਕਰਦਾ ਸਾਰਾ ਕੁਝ ਤੁਹਾਨੂੰ ਵਿਖਾਈ ਜਾਈਏ, ਪਰ ਵੀਡੀਓ ਇੰਨੀਆਂ ਲੰਮੀਆਂ ਦਾ ਫਾਇਦਾ ਕੋਈ ਨਹੀਂ। ਕੋਈ ਸਸਪੈਂਸ ਰਹੇਗਾ ਤਾਂ ਤੁਸੀਂ ਦੇਖਣ ਆਓਗੇ ਨਾ। ਦੇਖੋ ਪਾਣੀ ਸਾਹਮਣੇ ਥੱਲੇ ਨਦੀ ਨਾਲ ਨਾਲ, ਰਿਵਰ ਨਾਲ ਨਾਲ ਹੈ ਤੇ ਸਾਹਮਣੇ ਦੇਖੋ ਦੋਨੋਂ ਪਾਸੇ ਕਮਾਲ ਹੀ ਹੈ। ਸਾਹਮਣੇ ਦੇਖੋ ਕਿੰਨੀ ਕਮਾਲ। ਸੜਕ ਉੱਥੋਂ ਤੱਕ ਥੋੜ੍ਹੀ ਜਿਹੀ ਖਰਾਬ ਸੀਗੀ ਤੇ ਚੜ੍ਹਾਈ ਵੀ ਬਹੁਤ ਸੀ, ਉਦੋਂ ਅੱਗੇ ਸੜਕ ਵੀ ਆ ਠੀਕ ਹੈ ਤੇ ਨਾਰਮਲ ਹੈ, ਕਿਤੇ ਮਾੜੀ ਮੋਟੀ ਚੜ੍ਹਾਈ ਹੈ, ਕਿਤੇ ਉਤਰਾਈ, ਬਸ ਇਦਾਂ ਹੀ ਚੱਲੀ ਜਾ ਰਹੀ ਹੈ। ਸਫ਼ਰ ਬਹੁਤ ਘੱਟ ਹੋ ਰਿਹਾ ਹੈ। ਲੇਹ ਅਜੇ ਵੀ ਬਹੁਤ ਦੂਰ ਹੈ ਸਾਡੇ ਤੋਂ, 300 ਕਿਲੋਮੀਟਰ ਹੈ ਲੇਹ ਅਜੇ।
ਚੈੱਕ। ਆਪਾਂ ਪਹੁੰਚ ਗਏ ਜੀ ਕਿੱਥੇ? ਸੜਕਾਂ ਤੇ ਤੁਰੇ ਜਾਂਦੇ ਆ ਤੇ ਇੱਥੋਂ ਲੇਹ ਹੈਗਾ ਜੀ 293 ਕਿਲੋਮੀਟਰ।
ਦਰਾਸ 17।
ਪਹਾੜ ਤੁਸੀਂ ਦੇਖ ਰਹੇ ਹੋ ਕਿਹੋ ਜਿਹੇ ਆ ਨਾ, ਉੱਪਰ ਰੁੱਖ। ਇੱਧਰ ਚੈੱਕ ਕਰੋ ਜਰਾ।
ਚੈੱਕ।
ਜਿਵੇਂ ਜਿਵੇਂ ਜਾ ਰਹੇ ਹਾਂ, ਉਵੇਂ ਉਵੇਂ ਤੁਹਾਨੂੰ ਦਿਖਾਈ ਜਾ ਰਹੇ ਹਾਂ ਆਪਾਂ। ਅੱਗੇ ਜਾ ਕੇ ਦਿਖਾਉਂਦੇ ਤੁਹਾਨੂੰ ਜੇ ਕੋਈ ਦਿਖਾਉਣ ਵਾਲੀ ਚੀਜ਼ ਆਈ।
ਸੁੱਕੇ ਤੇ ਖੁਸ਼ਕ ਪਹਾੜ। ਕਾਰਗਿਲ ਨਿਕਲੇ ਆ ਤੇ ਕਾਰਗਿਲ ਨਿਕਲਣ ਤੋਂ ਬਾਅਦ ਇਦਾਂ ਦੇ ਪਹਾੜ ਆਏ ਆ। ਸੜਕਾਂ ਬਹੁਤ ਸ਼ਾਨਦਾਰ ਹੈ ਜੀ ਲੇਹ ਵੱਲ ਜਾਣ ਵਾਲੀਆਂ। ਜਿਹੜਾ ਪਾਸ ਆਇਆ ਸੀ, ਉਸ ਪਾਸ ਤੋਂ ਪਹਿਲੋਂ ਹੀ ਜਿਹੜੀ ਸੜਕ ਸੀ, ਉਹ ਲਗਭਗ 20-25 ਕਿਲੋਮੀਟਰ ਚੜ੍ਹਾਈ ਹੈ ਤੇ ਠੀਕ ਹੈ, ਚੜ੍ਹਾਈ ਵਾਲੀ ਸੜਕ ਇਦਾਂ ਦੀਆਂ ਹੁੰਦੀਆਂ। ਹੁਣ ਆਹ ਸੜਕਾਂ ਵੀ ਬਹੁਤ ਵਧੀਆ ਹੈ, ਜ਼ਿਆਦਾ ਚੜ੍ਹਾਈ ਵੀ ਨਹੀਂ ਤੇ ਪਹਾੜ ਵੀ ਤੁਸੀਂ ਦੇਖ ਲਓ ਕਿੱਦਾਂ ਦੇ ਆ। ਪਰ ਗਰਮੀ ਅੱਤ ਜੇ, ਪਤਾ ਨਹੀਂ ਕੀ ਚੱਕਰ ਹੈ, ਸਾਡੀ ਕਿਸਮਤ। ਗਰਮੀ ਤੋਂ ਨਿਕਲੇ ਤੇ ਗਰਮੀ ਫੇਰ ਅੱਗੇ। ਨਮੀ ਕਲਾ ਪਾਸ, ਐਲਟੀਟਿਊਡ 12,198 ਫੁੱਟ। ਇਹ ਵੀ ਪਾਸ ਹੈ ਇੱਥੋਂ ਦਾ। ਬਾਈਕਰਸ। ਇਹ ਸਾਡੀ ਰਾਣੀ ਸੁੰਦਰਾਂ ਵਗਦੀ ਆਉਂਦੀ। ਐਕਚੁਅਲੀ ਉਹ ਹਾਈ ਪੁਆਇੰਟ ਹੈ ਇਹਦਾ ਤੇ ਉਸ ਹਾਈ ਪੁਆਇੰਟ ਤੇ ਜਾ ਕੇ ਤੇ ਫੋਟੋਆਂ ਵੀ ਖਿੱਚਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਇਸ ਜਗ੍ਹਾ ਤੇ 12,198 ਫੁੱਟ, ਨਮੀ ਕਲਾ ਪਾਸ। ਨਮੀ ਕਲਾ ਪਾਸ, ਬੜੀ ਉਚਾਈ ਹੈ। ਪੁਆਇੰਟ ਇੱਕ ਬਣਿਆ ਇੱਥੇ। ਹਵਾ ਦੀ ਆਵਾਜ਼ ਆ ਰਹੀ ਹੋਣੀ ਤੁਹਾਨੂੰ। ਠੰਡ ਬਹੁਤ ਜ਼ਿਆਦਾ। ਦਿਖਾਉਣਾ ਤੁਹਾਨੂੰ 360। ਆਹ ਦੇਖੋ, ਇਦਾਂ ਦੇ ਪਹਾੜ ਹੈ ਜੀ।
ਘਾਹ ਏ ਕੁਛ, ਦੇਖਦੇ ਆਂ ਕੀ ਐ। ਬਹੁਤ ਜ਼ਿਆਦਾ ਹਵਾ ਚੱਲ ਰਹੀ ਇੱਥੇ, ਸ਼ਾਇਦ ਮੇਰੀ ਆਵਾਜ਼ ਥੋੜ੍ਹੀ ਥੋੜ੍ਹੀ ਆਉਂਦੀ ਹੋਵੇ ਤੁਹਾਨੂੰ। ਹਾਂਜੀ, ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਠੰਡ ਆ ਉੱਪਰ।
ਬਹੁਤ ਉੱਚਾ ਦੇਖੋ। ਕਲੋਜ਼ ਕਰਕੇ ਦਿਖਾਈਂ ਭਰਾ ਸਾਹਮਣੇ ਵਾਲਾ। ਉਹ ਵੇਖੋ ਸਾਹਮਣੇ ਚੜ੍ਹਾਈ ਏ, ਜਿਹੜਾ ਸਾਹਮਣੇ ਵਾਲਾ ਪਹਾੜ ਦਿਸ ਰਿਹਾ, ਇਹਦੇ ਸ਼ਾਇਦ ਟੌਪ ਦੇ ਨੇੜੇ ਤੇੜੇ ਆਪਾਂ ਜਾਵਾਂਗੇ ਤੇ ਇਹ ਵੀ ਕੋਈ ਪਾਸ ਹੋਏਗਾ ਮੇਰੇ ਖਿਆਲ 'ਚ। ਬਾਕੀ ਉੱਤੇ ਜਾ ਕੇ ਪਤਾ ਚੱਲੇਗਾ, ਕਿਉਂਕਿ ਉਹ ਦੇਖੋ ਸਿੱਧੀ ਚੜ੍ਹਾਈ ਹੀ ਹੈ ਬਿਲਕੁਲ। ਪਿਛਲਾ ਪਾਸ ਵੀ ਜਿਹੜਾ ਸੀ ਉਹ ਇਸੇ ਤਰ੍ਹਾਂ ਹੀ ਚੜ੍ਹਾਈ ਸੀ। ਇੱਦਾਂ ਲੱਗਦਾ ਵੀ ਇੱਥੇ ਆ ਕੇ ਪਹਾੜਾਂ ਦੀਆਂ ਚੋਟੀਆਂ ਜਿਹੜੀਆਂ ਉਹ ਖਤਮ ਹੋ ਗਈਆਂ, ਇੰਨੇ ਕੁ ਉੱਚੇ ਆ ਗਏ ਆ ਹੁਣ। ਦੋਨੋਂ ਪਾਸੇ ਪਹਾੜ ਦੂਰ ਦੂਰ ਹੋ ਗਏ ਆ। ਸੜਕ ਵੇਖੋ ਕਿੱਥੋਂ ਤੱਕ ਦਿਸਦੀ ਪਈ। ਇਹ ਲੇਹ ਲੱਦਾਖ ਦੇ ਨਜ਼ਾਰੇ, ਲੇਹ ਤੇ ਲੱਦਾਖ। ਅੱਗੇ ਵੀ ਸ਼ਾਇਦ ਫਿਰ ਦੇਖਦੇ ਆਂ। ਉਹ ਦੇਖੋ। ਪਹੁੰਚੇ ਆਂ ਜੀ ਗੁਰਦੁਆਰਾ ਪੱਥਰ ਸਾਹਿਬ। ਲੇਟ ਕਾਫੀ ਹੋ ਗਿਆ, 9 ਵੱਜ ਗਏ ਆ। ਪ੍ਰਸ਼ਾਦਾ ਪਾਣੀ ਛਕਿਆ, ਸਮਾਪਤੀ ਹੋ ਗਈ ਸੀ ਤੇ ਹੁਣ ਜਾ ਰਹੇ ਆਂ ਲੇਹ ਵੱਲ ਤੇ ਸਵੇਰੇ ਆਵਾਂਗੇ ਇੱਥੇ ਤੇ ਇਸ ਗੁਰਦੁਆਰੇ ਸਾਹਿਬ ਦੇ ਪੂਰੇ ਦਰਸ਼ਨ, ਇੱਥੋਂ ਦਾ ਇਤਿਹਾਸ ਜਿਹੜਾ ਉਹ ਤੁਹਾਨੂੰ ਜ਼ਰੂਰ ਦੱਸਾਂਗੇ।